ਆਹ ਦੋਨੇ ਗੱਟੇ ਮੋਢਿਆਂ ਤੇ ਚੱਕ ਕੇ 3 ਕਿੱਲੇ ਵਾਟ ਲਿਜਾਣੇ ਨੇਗੇ ਤੇ ਚੱਕਣੇ ਵੀ ਆਪਣੇ ਆਪ ਨੇ ਤੇ ਕੰਮ ਤਾਂ ਅੜ ਗਿਆ ਲੱਗਦਾ। ਦੇਖੋ ਹੁਣ ਜਾਂਦੇ ਆ ਕਿ ਨਾ। ਲਿਆ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। 13 ਪੋਹ, 28 ਦਸੰਬਰ ਸਾਲ 2022 ਤੇ ਬੁੱਧਵਾਰ ਦਾ ਦਿਨ ਆ ਭਾਈ। ਤੇ ਦਾਸ ਚੱਲਿਆ ਜਿੰਮ ਦੀ ਡਿਊਟੀ ਤੇ। ਧੁੰਦ ਵਾਲਾ ਕੰਮ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਪੂਰਾ ਫੱਟੇ ਚੱਕ ਆ ਤੇ ਠੰਡ ਉਧਰੋਂ ਤੇ ਸੜਕ ਤਾਂ ਹਨੇਰੇ 'ਚ ਪਹਿਲੇ ਨਹੀਂ ਦੀਂਹਦੀ ਤੇ ਮੈਂ ਕਈ ਵਾਰੀ ਇਹ ਹੁੰਦਾ ਕਿ ਇੱਧਰ ਉੱਧਰ ਉਤਰ ਜਾਂਦਾ ਗਾ। ਤੇ ਖੈਰ ਖੋਲ੍ਹਦੇ ਆ ਜਿੰਮ ਜਾ ਕੇ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ ਤੇ like ਪਹਿਲੀਆਂ 'ਚ ਕਰ ਦਿਓ ਤੇ ਨਵੇਂ channel ਤੇ subscribe ਕਰ ਲਿਓ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਸਮਾਂ 8 ਵੱਜ ਕੇ 5 ਮਿੰਟ ਹੋਣ ਵਾਲੇ ਨੇ ਤੇ ਠੰਡ ਦਾ ਕਹਿਰ ਬਹੁਤ ਜ਼ਿਆਦਾ ਆ ਤੇ ਟਾਵੇਂ ਟਾਵੇਂ ਕੋਈ ਕੋਈ ਜਿੰਮ ਆ ਰਿਹਾ ਹੈਗਾ ਸਵੇਰੇ ਦੇ ਟਾਈਮ, ਮਤਲਬ ਸ਼ਾਮ ਦੇ ਟਾਈਮ ਆ ਜਾਂਦੇ ਜਿਹੜੇ ਸੁਬਾਹ ਆਉਂਦੇ ਆ। ਤੇ ਬਸ ਹੁਣ ਇਸ ਤੋਂ ਬਾਅਦ ਕਿਸੇ ਨੇ ਨਹੀਂ ਆਉਣਾ ਤੇ ਆਪਾਂ ਫਿਲਹਾਲ ਚੱਲਦੇ ਹਾਂ ਘਰ ਨੂੰ ਤੇ ਬਾਹਰ ਦਾ ਹਾਲ ਤੁਹਾਨੂੰ ਜਾਂਦੇ ਹੋਏ ਦਿਖਾਉਂਦੇ ਹਾਂ ਤੇ ਸੂਰਜ ਹੋਰੇ ਤੁਹਾਡੇ ਮੱਥੇ ਲਾਉਂਦੇ ਆ। ਨਿਕਲਿਆ ਕਰਮਾਂ ਵਾਲਾ ਅੱਜ ਤਾਂ ਟਾਈਮ ਨਾਲ ਹੀ, ਕੱਲ੍ਹ ਦੁਪਹਿਰੇ ਜਿਹੇ ਨਿਕਲਿਆ ਸੀ। ਅੱਜ ਲੱਗਦਾ ਨਿੱਘਾ ਦਿਨ ਹੋਣ ਵਾਲਾ ਤੇ ਪਰ ਹਵਾ ਸੋਹਣੀ ਚੱਲ ਰਹੀ ਆ। ਸਾਹਮਣੇ ਲੱਗਿਆ ਝੰਡਾ ਦੱਸ ਰਿਹਾ ਹੈਗਾ। ਧੁੰਦ ਸਵੇਰੇ ਇੱਕ ਵਾਰੀ ਹੱਲਾ ਜਿਹਾ ਬੋਲਤਾ ਸੀ ਧੁੰਦ ਨੇ, ਪਰ ਫਿਲਹਾਲ ਤਾਂ ਘਟ ਗਈ। ਸੁਬਾਹ ਜਦੋਂ ਉੱਠੇ ਆ 4 ਵਜੇ ਉਦੋਂ ਘੱਟ ਸੀ ਤੇ ਫਿਰ ਵੱਧ ਗਈ ਸੀਗੀ। ਕੀ ਹਾਲ ਆ ਭਾਈ?
ਵਧੀਆ ਜੀ।
ਕਿਵੇਂ ਆ ਠੰਡ ਦਾ ਮਾਹੌਲ ਸੱਜਣਾ?
ਬਹੁਤ ਵਧੀਆ।
ਕਿੱਧਰ ਗੇੜੇ ਕੱਢੇ ਸਵੇਰੇ ਸਵੇਰੇ? ਚੱਲ ਵਧੀਆ ਗੱਲ ਆ, ਸੈਰ ਹੋ ਗਈ ਸਵੇਰ ਦੀ ਨਾਲੇ ਹਨਾ। ਸੇਠ ਜੀ, ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਭਾਈ, ਗੁੱਡ ਮਾਰਨਿੰਗ। ਉਹ ਕਿਵੇਂ ਆ ਸੱਜਣਾ? ਤੂੰ ਹੀ ਤੁਹਾਡੀ ਛੋਟੀ ਆ, ਬੰਦੇ ਤੁਸੀਂ ਬਾਹਲੇ ਹੋਗੇ, ਵਧਾ ਲਓ ਇਹਨੂੰ। ਫੇਰ ਉਹੀ ਗੱਲ ਆ ਜਾਂਦੀ ਆਪਣੀ ਰੋਜ਼ ਦੀ ਹਨਾ, ਲੱਕੜਾਂ ਦਾ ਤੋੜਾ, ਲੱਕੜਾਂ ਦਾ ਤੋੜਾ। ਮੈਂ ਐਤਕੀ ਦਰਖਤ ਛਾਂਗ ਤੇ ਸਾਰੇ।
ਲੱਕੜਾਂ ਦਾ ਤੋੜਾ ਤਾਂ ਬੈਠੇ ਸਾਰੇ।
ਹੋਰ।
ਵਾਧੂ ਛੱਡੀਆਂ ਹੁੰਦੀਆਂ, ਹਰੇਕ ਥੱਬਾ ਠੋਕਦਾ ਲਿਆ ਕੇ।
ਠੋਕਦੇ ਸੀ, ਜਿੱਥੋਂ ਜੀ ਕਰਦਾ ਸੀ ਉੱਥੋਂ ਚੱਕ ਲੈਂਦੇ ਸੀਗੇ। ਚਲੋ। ਓ ਹਾਂ ਬਾਬੇ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਚੰਗੀ ਹੈ ਸਿਹਤ?
ਠੀਕ ਹੈ ਜੀ, ਠੀਕ ਹੈ।
ਮੈਂ ਕਿਹਾ ਅੱਜ ਫੇਰ ਦਰਸ਼ਨ ਕਰਾ ਦਈਏ ਤੁਹਾਡੇ। ਲੈ ਲੱਸੀ।
ਹਾਂ, ਲੱਸੀ।
ਅੱਜ ਤਾਂ ਧੁੱਪ ਨਿਕਲੂ ਹੈ ਨਾ।
ਹਾਂ, ਤਾਂ ਅੱਜ ਦਿਨ
ਸੂਰਜ ਨੇ, ਹਾਂ, ਤੜਕੇ ਦਿੱਤੇ ਦਰਸ਼ਨ।
ਮਾਲਕ ਦੀ ਕਿਰਪਾ।
ਹਾਂ, ਕਿਰਪਾ ਹੀ ਚਾਹੀਦੀ ਆ ਭਾਈ। ਤੇ ਬਚੇ ਆ ਠੰਡ ਤੋਂ?
ਉਹਨਾਂ ਕੋਲ ਅੱਜ ਮਿਲ ਚੁੱਕੇ, ਮਿਲਣਾ ਨਹੀਂ।
ਚਾਚੇ ਕੋਲੇ ਮੈਂ ਤਾਂ ਮਾਰ ਕੇ ਨਹੀਂ ਆਇਆ ਗੇੜਾ ਉਦੋਂ ਦਾ ਨਾ।
ਮੈਂ ਕਿਹਾ ਇੱਕ ਦਿਨ ਆਇਆ ਸੀ ਮੈਂ।
ਕਿੱਦੇ ਆਇਆ ਸੀ ਵਧਾਈ? ਹਾਂ।
ਉਹਦੇ ਹੈ ਨਹੀਂ, ਫਿਰ ਮੈਂ ਮੁੜ ਕੇ ਗਿਆ ਹੀ ਨਹੀਂ।
ਅੱਛਾ।
ਅੱਜ ਲਵਾਂਗੇ।
ਠੀਕ ਹੈ, ਫੇਰ ਮਾਰਿਓ ਗੇੜਾ, ਕੋਈ ਲੱਡੂ ਪੇੜਾ ਪਿਆ ਹੋਊਗਾ ਜੇ ਖਾਇਆ ਆਇਆ ਉਹ। ਹੋਰ ਕੀ ਹੈ ਕਿ ਨਹੀਂ, ਖਾਣ ਪੀਣਾ ਹੀ ਆ ਦੁਨੀਆ ਤੇ।
ਹੋਰ ਠੀਕ ਹੈ?
ਵਧੀਆ ਜੀ ਵਧੀਆ। ਤੇ ਬਾਕੀ ਆ ਮੋਟੂ ਆ ਗਿਆ। ਕੀ ਹਾਲ ਆ ਭਾਈ?
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇੱਧਰ ਵੀ ਪੁੱਛ ਲਓ ਹਾਲ ਚਾਲ। ਕਿ ਕੋਲੋਂ ਆਏ? ਹਾਂ, ਬਚਿਆ ਠੰਡ ਤੋਂ ਵੀ?
ਹਾਂ ਹਾਂ, ਠੰਡ ਤੋਂ, ਠੰਡ ਤਾਂ ਲਵੇ ਵੀ ਨਹੀਂ।
ਠੰਡ ਲਵੇ ਨਹੀਂ, ਆਉਣ ਵੀ ਨੀ ਦਿੰਦੇ ਆਪਾਂ ਲਵੇ, ਹਨਾ। ਕਣਕ ਚੰਗੀ ਆ। ਇਧਰੋਂ ਭਾਈ ਗੁਰਦੀਪ ਸਿੰਘ ਜੀ ਹੋਈ ਜਾਂਦੇ ਤੜਕੀ ਕੱਟੂਆਂ ਨਾਲ ਖੱਬਾ ਖੂਨ।
ਅੱਜ ਉੱਥੇ ਲੰਗਰ ਚਲਾਵਾਂ ਦੁੱਧ ਵਾਲਾ, ਉੱਥੇ ਲੈ ਆਈ।
ਕਿੱਥੇ?
ਮੰਡੀ 'ਚ।
ਅੱਜ? ਅੱਜ ਕਾਹਦੇ ਵਾਸਤੇ?
ਸਾਹਿਬਜ਼ਾਦਿਆਂ ਨੇ ਉੱਥੇ ਲੰਗਰ ਚਲਾਇਆ ਦੁੱਧ ਵਾਲਾ।
ਅੱਛਾ ਅੱਛਾ ਅੱਛਾ।
ਹੈਂ, ਨਾਲੇ ਕੋਈ ਇੱਥੇ ਕਹਿੰਦੇ ਸੀ ਮੰਡੀ 'ਚ।
ਸੜਕ ਤੇ ਗਈ ਜਾਂਦੇ, ਇੱਥੇ ਵੀ ਕਹਿੰਦੇ ਸੜਕ ਤੇ ਚਲਾਉਣਾ ਗਾ। ਚਲੋ ਵੇਖਦੇ ਆ, ਕੋਈ ਨਾ ਪਹੁੰਚਾਂਗੇ ਲਾਜ਼ਮੀ। ਕਿੰਨੇ ਕ ਟਾਈਮ ਰੱਖਿਆ? ਠੀਕ ਹੈ ਜੀ। ਬੱਚਿਓ,
ਤੇਰੀ ਮਾਂ ਨੂੰ ਕਹੀ ਕਰੂਗੀ ਮੰਮੀ ਨੂੰ।
ਕਰਕੇ ਰੱਖਾਂ।
ਛੁੱਟੀਆਂ ਹੋਈਆਂ ਨਹੀਂ ਪੁੱਤਰ ਤੈਨੂੰ ਹੈ ਜੋ? ਛੁੱਟੀਆਂ ਹੋਈਆਂ? ਦੁਬਾਰੇ ਤੂੰ ਕਰੀ, ਤੂੰ ਕਰੀ ਐਕਸਰਸਾਈਜ਼। ਕਿਵੇਂ ਕਰਾਉਂਦੇ ਹੁੰਦੇ ਨੂੰ? ਅੱਛਾ,
ਹਾਏ।
Very good. ਤੇ ਤੂੰ ਵੀ ਕਰੋ ਐਕਸਰਸਾਈਜ਼ ਕਰੋ ਬੇਟੇ, ਆਪ ਜੀ ਵੀ ਕਰੋ।
2 3, 1 2 3, 1।
ਛੁੱਟੀਆਂ ਕਿਦਣ ਹੋਣੀਆਂ ਬੇਟੇ? ਹੈ ਛੁੱਟੀ?
ਦੱਸ ਦੇ ਚਾਚੀ।
1 ਤਰੀਕ ਨੂੰ।
1 ਤਰੀਕ ਨੂੰ, 1 ਤਰੀਕ ਆਉਣ ਵਾਲੀ ਆ, ਮਸਾਂ ਆਊਗੀ ਹਨਾ।
1 ਤਰੀਕ ਨੂੰ ਜੱਸੂ ਦੀਆਂ ਛੁੱਟੀਆਂ ਖੁੱਲ ਜਾਣਗੀਆਂ।
ਅੱਛਾ, ਅੱਜ ਤੈਨੂੰ ਮੈਂ ਵੈਨ ਚੜਾ ਕੇ ਆਵਾਂ, ਮੇਰੇ ਨਾਲ ਜਾਏਗਾ ਅੱਜ? ਚਲੋ ਫਿਰ ਆਜੋ। ਉਹ ਹਾਂ ਵੀ, ਤੂੰ ਵੀ ਜਾਣਾ ਸਕੂਲ? ਹਾਂ, मुझे भी स्कूल जाना है, मैं भी स्कूल ਜਾਣਾ, ਮੈਂ ਵੀ ਸਹਿਜ ਨਾਲ ਪੜੂੰਗਾ ਉੱਥੇ, ਸਹਿਜ ਨਾਲ ਖੇਡੂੰਗਾ। ਅਰੇ ਤੈਨੂੰ ਨਹੀਂ ਚੜਾਉਣਗੇ ਉੱਥੇ ਵੈਨ ਤੇ? ਨਹੀਂ ਨਹੀਂ, ਮੈਨੂੰ ਚੜਾ ਲੈਣਗੇ ਵੈਨ ਤੇ, ਮੈਂ ਜ਼ਰੂਰ ਚੜੂੰਗਾ ਵੈਨ ਤੇ, ਮੈਨੂੰ ਚੜਾਉਣਗੇ। ਸਹਿਜੋ ਕਹਿੰਦਾ ਮੈਂ ਵੀ ਜਾਣਾਗਾ। ਕੀ ਆਖੀਏ ਉਹਨੂੰ? ਹੈ, ਕੀ ਕਹੀਏ ਉਹਨੂੰ?
ਦਸਾਨੇ।
ਵੈਰੀ ਗੁੱਡ, ਬਹੁਤ ਅੱਛੇ। ਇਹਨੂੰ ਕੀ ਕਹੀਏ? ਇਹ ਕਹਿੰਦਾ ਮੈਂ ਵੀ ਜਾਣਾ। ਨਹੀਂ, ਤੂੰ ਨਹੀਂ ਜਾਣਾ। ਨਹੀਂ ਨਹੀਂ, ਮੈਨੂੰ ਅੱਜ ਲੈ ਜਾਓ, ਮੈਨੂੰ ਅੱਜ ਦਾ ਦਿਨ ਲੈ ਜਾਓ, ਫਿਰ ਛੁੱਟੀਆਂ ਹੋ ਜਾਣਗੀਆਂ। ਨਹੀਂ ਯਾਰ, ਤੂੰ ਨਹੀਂ ਜਾਣਾ। ਨਹੀਂ ਨਹੀਂ, ਮੈਨੂੰ ਲੈ ਜਾਓ। ਨਹੀਂ ਨਹੀਂ, ਚੱਲ ਤੂੰ ਘਰੇ ਚੱਲ। ਆਜੋ, ਭੱਜ ਲਓ, ਵੈਨ ਆਉਣ ਵਾਲੀ ਆ।
ਮੈਮ ਕਹਿੰਦੇ ਵੀ ਲਾਉਣੇ ਨਹੀਂ ਹੈਗੇ।
ਲਾਉਣੇ ਨਹੀਂ, ਹਾਂ ਠੀਕ ਹੈ ਜੀ। ਆਜੋ ਆਜੋ, ਵੈਨ ਆਉਣ ਵਾਲੀ ਆ, ਭੱਜ ਲਓ, ਭੱਜੋ ਭੱਜੋ ਭੱਜੋ। ਅੱਜ ਤੂੰ ਮੈਨੂੰ ਲੈ ਜਾ ਸਕੂਲ ਪੜ੍ਹਨ ਨਾਲ ਸਹਿਜ।
ਮੈਨੂੰ ਵੈਨ ਤਾਂ ਆ ਜਾਂਦੇ।
ਫਿਰ ਮੈਨੂੰ ਚੜਾ ਲੇਂਗੀ ਨਾਲ? ਮੈਂ ਲੈ ਜਾਈਂ ਪੜ੍ਹਨ ਨਾਲ, ਮੈਂ ਕੋਲੇ ਬੈਠਾ ਰਹੂੰਗਾ ਉੱਥੇ ਤੇਰੇ। ਤੇਰਾ ਬੈਗ ਚੱਕ ਕੇ ਲੈ ਜਾਊਂਗਾ ਮੈਂ। ਅਭੀ ਚੱਕਿਆ ਹੋਈ ਹੈ ਹਨਾ। ਉਹ ਲੈ।
ਡਿੰਗਲ।
ਵਧਾਈਆਂ ਤੈਨੂੰ ਨਵੇਂ ਦਸਤਾਨੇ ਦੀਆਂ। ਆ ਗਈ ਫਿਰ ਵੈਨ ਆਪਣੀ, ਹਨਾ। ਅੱਛੇ ਅੱਛੇ ਪੜ੍ਹਨਾ, ਠੀਕ ਹੈ? ਵਧੀਆ ਵੀਰੇ ਵਧੀਆ। ਚਲੋ ਵੀ ਚਲੋ। ਉਹ ਬੜੇ ਆ ਲੈ ਬੈਗ ਫੜ ਲਓ। ਹੋਰ ਬਾਈ ਠੀਕ ਹੋ?
ਕਹਿੰਦਾ ਪੱਗ ਬੰਨ੍ਹ ਕੇ ਰੱਖਿਆ ਕਰ ਵੇ, ਜੱਚਦਾ ਏ ਬਾਹਲਾ। ਕੀ ਹਾਲ ਆ?
ਹੋਰ ਵਧੀਆ, ਤੂੰ ਸੁਣਾ ਭਰਾ?
ਵਧੀਆ ਸਿਹਤ ਆ। ਕਿੱਧਰ ਦੁੱਧ ਤੇ ਡੋਲਣੀ ਆ, ਡੈਰੀ ਤੇ ਕਿ ਗੁਰਦੁਆਰੇ?
ਉਹ ਅੱਜ ਬਾਬੇ ਲੰਗਰ ਲਾਵਾਂਗੇ ਕਹਿੰਦੇ।
ਅੱਛਾ, ਲੰਗਰ ਲਾਉਣਗੇ। ਹਾਂ, ਮੈਂ ਵੀ ਸੁਣਿਆ ਸੀ, ਮੈਨੂੰ ਕਹੀ ਜਾਂਦੇ ਸੀ ਇੱਥੇ ਪਹੁੰਚੀ ਕਹਿੰਦੇ ਲੰਗਰ 'ਚ।
ਮੈਂ ਦੁੱਧ ਸੇਵਾ
ਕਿੱਥੇ ਹੈਗਾ? ਇੱਥੇ ਸੜਕ ਤੇ, ਬੱਸ ਸਟੈਂਡ ਤੇ?
ਅੱਡੇ ਤੇ ਕਹਿੰਦੇ ਦੁੱਧ ਪਿਆਵਾਂਗੇ ਅੱਜ।
ਠੀਕ ਹੈ ਭਰਾ, ਵਧੀਆ ਗੱਲ ਆ ਤੇ ਪਰਮਾਤਮਾ ਤਰੱਕੀ ਬਖਸ਼ੇ।
ਹੋਰ
ਵਧੀਆ, ਆਏ ਚਾਹ ਪਾਣੀ ਪੀਈਏ ਅੱਜ ਫਿਰ ਧੁੱਪ ਵੀ।
ਬਸ ਚੜਾਤਾ ਬੱਚੇ ਨੂੰ।
ਹਾਂ, ਤੇ ਉਹ ਕਹਿੰਦੀ ਮੈਂ ਤੇਰੇ ਨਾਲ ਹੀ ਜਾਣਾ ਚਾਚਾ। ਮੈਂ ਕਿਹਾ ਚੱਲ ਆ ਜਾ ਭਾਈ, ਮੈਂ ਚੜਾਇਆ ਹੋਣਾ। ਹੁਣੀ ਆਇਆ ਸੀ ਮੈਂ ਜਿੰਮ ਤੋਂ ਵਾਪਸ ਤੇ ਧੁੱਪ ਸੋਹਣੀ ਨਿਕਲ ਆਈ ਅੱਜ, ਲੰਗਰ ਵਾਲੀ ਹੈ ਕਿ ਨਹੀਂ? ਠੀਕ ਹੈ, ਚਲੋ ਬਈ ਲਾਓ ਨਜ਼ਾਰੇ ਫਿਰ। ਦੀਦੀ ਨੂੰ ਵੈਨ ਚੜਾਇਆ ਮੈਂ। ਤੂੰ ਵੀ ਜਾਣਾ ਸੀ ਹੈਂ? ਰੋਂਦਾ ਤਾਂ ਨਹੀਂ? ਰੋਈ ਨਾ ਚੰਗਾ। ਰੋਂਦਾ ਤਾਂ ਨਹੀਂ? ਚੱਲ ਰੋ ਪਾ, ਥੋੜਾ ਜਿਹਾ ਰੋ ਪਾ। ਕਿੱਦੇ ਜਾਇਆ ਕਰੇਗਾ ਸਕੂਲ?
ਤੜਕੇ।
ਤੜਕੇ, ਚੰਗਾ ਫਿਰ। ਧਰ ਵੀ ਲੈ ਗੱਟੇ ਵਾਲੇ ਹੈਂ।
ਹੋਰ ਹੋਰ ਧਰਾਂਗੇ 5 ਕਿੱਲੋ।
ਅੱਛਾ, ਟਾਟਾ ਈਕੂ। ਓ ਓਏ ਲਾਲ ਹੁੰਦੀ ਆ। ਚੱਲ ਚੱਲ, ਲਾ ਤਾ ਗੱਟਾ। ਤੇ ਖੇਤ ਪਹੁੰਚ ਗਏ, 6 ਕਿੱਲੇ ਯੂਰੀਆ ਪਾਉਣੀ ਆ। ਆਪਣਾ ਲੰਗਰ ਵਾਲਾ ਪ੍ਰੋਗਰਾਮ ਤਾਂ ਸ਼ਾਇਦ ਵਿੱਚ ਹੀ ਰਹਿ ਗਿਆ ਉੱਥੇ ਜਾਣ ਵਾਲਾ ਤਾਂ। ਤੇ ਮਨਪ੍ਰੀਤ ਕਹਿੰਦਾ ਯੂਰੀਆ ਪਾ ਕੇ ਆਉਣੀ ਆ। ਚੱਲ ਮੈਂ ਕਿਹਾ ਸੋਹਣੀ ਧੁੱਪ ਨਿਕਲੀ ਹੋਈ ਆ ਤੇ ਯੂਰੀਆ ਵਾਲਾ ਕੰਮ ਨਿਪਟਾ ਲਈਏ ਪਹਿਲਾਂ। ਤੇ ਯੂਰੀਆ ਵਾਲਾ ਗੱਟਾ ਖੋਲ੍ਹਣ ਦਾ ਤਰੀਕਾ ਪਹਿਲਾਂ ਵੀ ਕਈ ਵਾਰੀ ਦੱਸਿਆ ਹੈਗਾ। ਕੋਈ ਚਾਕੂ ਦੀ, ਛੁਰੀ ਦੀ, ਕਾਸੇ ਦੀ ਲੋੜ ਨਹੀਂ ਗੀ। ਆ ਸਿੰਗਲ ਧਾਗਾ ਹੁੰਦਾ ਜਿਹੜੇ ਪਾਸੇ, ਇਹਦੇ 'ਚ ਉਂਗਲ ਪਾਓ, ਇਹਨੂੰ ਖਿੱਚ ਲਓ ਆਰਾਮ ਨਾਲ ਤੇ ਦੋਨੇ ਪਾਸੇ ਤੋਂ ਹਲਕਾ ਜਿਹਾ ਖਿੱਚਾਂਗੇ। ਚੈੱਕ ਵੀ ਇੰਨਾ ਕੰਮ ਹੈਗਾ। ਤੇ ਗੱਟੇ ਹੋਣੇ ਖੁੱਲ੍ਹ ਚੁੱਕੇ ਆ ਤੇ ਇੱਥੇ ਵੀ ਸੇਮ ਹੀ ਕਰਨਾ ਤੁਸੀਂ ਦੁਬਾਰੇ। ਚੈੱਕ ਚੈੱਕ ਹੋ ਗਈ। ਸਤਨਾਮ ਸ਼੍ਰੀ ਵਾਹਿਗੁਰੂ। 7-8 ਮਿੰਟਾਂ 'ਚ ਇੱਕ ਕਿੱਲਾ ਖਿਲਾਰਤਾ, ਦੋ ਬੰਦਿਆਂ ਨੂੰ ਲੱਗਦਾ ਵੀ ਕੀ ਆ, ਤੇ ਰਹਿ ਗਏ 5 ਕਿੱਲੇ।
ਕੋਸ਼ਿਸ਼ ਕਰਦਾ, ਦੇਖਦਾ ਦੋਨੇ ਗੱਟੇ ਜੇ ਚੱਕੇ ਗਏ। ਊਂ ਤਾਂ ਕੋਈ ਦਿੱਕਤ ਨਹੀਂ, ਚੱਕ ਕੇ ਤਿੰਨ ਤਿੰਨ ਵੀ ਲੈ ਜਾਂਦੇ ਆ, ਪਰ ਆਪਦੀ ਆਪ ਦੇਖਦੇ ਆ ਅੱਜ ਇੱਥੋਂ ਰੇਹੜੀ ਤੋਂ ਚੱਕ ਕੇ। ਓ ਬੱਲੇ ਬੱਲੇ ਬੱਲੇ। ਚੱਕ ਲਏ ਭਾਈ, ਹੁਣ ਲੈ ਜਾਂਗੇ ਅਸੀਂ। ਉਹ 3 ਕਿੱਲੇ ਦੂਰ ਲਿਆਣਾ ਗੱਟਾ, ਇੱਕ ਇੱਥੇ ਹੀ ਸੱਟ ਜਾਂਦੇ ਰਾਹ ਜੇ ਚ। ਚੱਕ ਬਈ, ਇੱਕ ਆਹ ਰਹਿ ਗਿਆ ਤੇ ਇਹਨੂੰ ਤਾਂ ਆਪਾਂ ਪਹਿਲਾਂ ਪਾਉਂਦੇ ਹੀ ਲੈ ਜਾਂਗੇ। ਆਹ ਫਾਇਦਾ ਹੁੰਦਾ ਜਿੰਮ ਲੱਗੀ ਦਾ, ਲੈਗ ਮਜ਼ਬੂਤ। ਚੱਕ ਬਈ, ਆ ਮੇਰਾ ਝਰੂੰਗਾ ਪਹਿਲਾਂ ਚੱਕ ਲਿਆ ਸੀ ਮਨਪ੍ਰੀਤ, ਇੱਕ ਝਰੂੰਗਾ ਉਧਰੋਂ ਭਰ ਲਿਆ ਸੀਗਾ, ਆਉਂਦਾ ਹੋਇਆ ਉਹ ਖਾਲੀ ਕਰਿਆ। ਤੇ ਪਿਛਲਾ ਗੱਟਾ ਉਹ ਪਿੱਛੇ, 10 ਇੱਥੇ। ਬਸ ਇੱਕ ਝਰੂੰਗੇ ਦੀ ਰਹਿ ਗਈ ਪਿੱਛੇ। ਸਿੰਘ ਨੇ ਜਾ ਫਤਿਹ ਸਾਂਝੀ ਕੀਤੀ ਹੋਵੇਗੀ। ਵੱਢ ਲਾ, ਵੱਢ ਲਾ, ਵੱਢ ਲਾ। ਚੱਕ ਵੇ, ਨਿਬੇੜਤਾ ਆਪਣਾ ਰੇਹ ਵਾਲਾ ਕੰਮ ਤੇ ਹੁਣ ਆਹ ਗੱਟੇ ਹੁਣੇ ਧੋ ਲਈਏ। ਵੱਢ ਲਿਆ ਹਰਾ ਚਾਰਾ ਤੇ ਇਹ ਆਪਣੇ ਹਲ ਖੜੇ ਸੀ ਖੇਤ ਕਈ ਦਿਨਾਂ ਦੇ, ਪਹਿਲਾਂ ਵਿਆਹ ਵਗ ਗਏ ਸੀ, ਕੰਮ ਸੂਤ ਨਹੀਂ ਆਇਆ ਸੀਗਾ, ਟਰੈਕਟਰ ਮਗਰ ਪਾ ਲਿਆ। ਦੇਖਦੇ ਹਾਂ ਹੁਣ ਰੇਹੜੀ ਇਹਦੇ ਮਗਰ ਜਾਂਦੀ ਆ ਕਿ ਨਾ। ਲਿਆ, ਚੱਲ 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 ਚੱਲ। ਥੱਲੇ ਕਰੀਂ, ਥੱਲੇ, ਥੱਲੇ ਧਰ, ਬਸ ਸਹੀ ਆ। ਡੰਡਾ ਕਰ ਦੇਣਾ। ਹੌਲੀ ਚੱਲੀਂ, ਕਿਤੇ ਇੱਥੇ ਹੀ ਨਿਕਲ ਜੇ। ਚੱਲ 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 ਚੱਲ।
ਬਸ ਇਹ ਤੋਂ ਬਾਅਦ ਤਾਂ ਸਹੀ ਹੈ ਕੰਮ। ਤੇ ਮੈਂ ਸੋਚ ਰਿਹਾ ਸੀ ਰੇਹੜੀ 'ਚ ਹੀ ਬਹਿ ਜਾਂ, ਫਿਰ ਸੋਚੀ ਨਾ ਕਿਤੇ ਦੰਦ ਨਾ ਨਿਕਲ ਜਾਣ। ਰੱਖ ਦੇ, ਰੱਖ ਦੇ। ਚੱਲ। ਟਰੈਕਟਰ ਤੋਂ ਉੱਤਰ ਕੇ ਉਸੇ ਹਾਲਤ 'ਚ ਹੀ ਆਪਾਂ ਆ ਗਏ ਬਾਹਰ। ਇੱਥੇ ਲੱਗਾ ਹੋਇਆ ਲੰਗਰ ਆਪਣੇ ਤੇ ਕਾਲੇ ਪਹਿਲਵਾਨ ਹੋਰੇ ਆਵਾਜ਼ ਮਾਰੀ ਜਾਂਦੇ ਸੀਗੇ ਤੇ ਲੰਗਰ ਦਾ ਦਾਣਾ ਪਾਣੀ ਆਪਣੇ ਲਿਖਿਆ ਸੀ ਕਰਮਾਂ 'ਚ, ਤਾਂ ਖਿੱਚੇ ਚਲੇ ਆਏ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਵਧੀਆ ਵੀਰੇ, ਵਧੀਆ। ਕਾਲਾ ਭਲਵਾਨ ਨਾਲ ਨਾਲ ਲੈ ਜੀ ਕੋਈ ਟੰਗ ਕੇ।
ਕੀ ਹਾਲ ਹੈ ਸੇਵਕਾ?
ਵਧੀਆ ਵਧੀਆ ਵਧੀਆ। ਸਿਹਤ ਵਧੀਆ ਵਧੀਆ, ਪੂਰੀ ਸਿਹਤ ਆ।
ਕਾਇਮ ਆ ਬਾਈ, ਕਾਇਮ। ਜਾ ਕੇ ਵੱਡੀ ਗੱਡੀ ਆ ਗਈ।
ਖਾਲਸਾ ਜੀ, ਕੀ ਹਾਲ ਹੈ ਜੀ? ਲੱਗਿਆ ਉਹ ਬਣਾਈ ਜਾਂਦੇ ਯਾਰ, ਸੇਵਾਦਾਰਾ ਤੇਰੀ ਨਹੀਂ ਬਣਾਵਾਂ, ਕੀ ਬਣਾਵਾਂ? ਕੀ ਹਾਲ ਆ ਬਾਬੇ? ਵਧੀਆ ਸਿਹਤ? ਠੀਕ ਹੈ, ਠੀਕ ਹੈ। ਚਲੋ ਚਲੋ, ਵਧੀਆ ਚਾਹੀਦੇ ਹੈਗੇ। ਆਓ, ਮੈਂ ਹੁਣੇ ਹੁਣੇ ਖੇਤੋਂ ਆਇਆਗਾ, ਉਹ ਯੂਰੀਆ ਪਾਉਣ ਬਾਕੀ ਮਸਾਂ ਅੱਜ ਧੁੱਪ ਲੱਗੀ ਆ। ਕੀ ਹਾਲ ਆ ਨੰਬਰਦਾਰੋ? ਵਧੀਆ ਸਿਹਤ? ਚਲ ਚੱਲ ਰਹੀ ਹੈ ਸੇਵਾ ਜੀ। ਨਿਰਾ ਦੁੱਧ ਹੈ?
ਹਾਂ, ਨਿਰਾ ਦੁੱਧ।
ਸੰਘਣਾ ਕਾੜਿਆ ਹੋਇਆ। ਪੀਜੋ ਭਾਈ ਪੀਜੋ, ਧੱਕਾ ਵੀ ਨਾ ਕਰਿਓ, ਕਈ ਵਾਰੀ ਕਾਹਲੀ ਹੁੰਦੀ ਹੈ ਕਿਸੇ ਨੂੰ। ਬੱਸ ਆ ਗਈ, ਬੱਸ ਆ ਗਈ। ਯਾਰ ਜਰੂਰ ਬਾਈ ਜਰੂਰ। ਕੀ ਹਾਲ ਆ ਚਾਚੇ? ਸਪੈਸ਼ਲ ਸੇਵਾਦਾਰਾਂ ਦੀ ਵੀਡੀਓ ਬਣਾਉਣ ਆਏ ਆਂਗੇ ਸਪੈਸ਼ਲ। ਰੋਕੂਆ ਬਾਈ, ਰੋਕੂਆ ਰੋਕੂਆ। ਬਠਿੰਡਾ ਹੀ ਬਠਿੰਡਾ ਤਲਵੰਡੀ।
ਭੱਜ ਗਿਆ, ਭੱਜ ਗਿਆ।
ਰੋਕ ਲਾ ਭਾਈ, ਰੋਕ ਲਾ, ਪੀ ਜਾ ਗਰਮਾ ਗਰਮਾ। ਇਹਦਾ ਘਰ ਦੇ ਹੀ ਨੇ ਡਾਕਟਰ, ਡਾਕਟਰ ਉਹਦੇ ਆ ਪੀ ਕੇ ਗਏ ਆ ਕਹਿੰਦੇ ਪਹਿਲਾਂ ਹੀ। ਕੀ ਹਾਲ ਨੇ ਜੀ?
ਠੀਕ ਹੈ ਬਾਈ।
ਚਲੋ ਵਧੀਆ ਜੀ, ਵਧੀਆ। ਪਰ ਦੇ ਉੱਪਰ ਇਹ ਆਪਣਾ ਹਰਦੀਪ। ਹਾਂ ਜਰੂਰ ਬਾਈ ਜਰੂਰ। ਲਓ ਜੀ ਸਾਹਿਬ ਜੀ, ਵਧੀਆ ਵਧੀਆ ਸੇਵਾ ਤੇ ਲੱਗੇ ਹੋਏ ਹੋ।
ਹਾਂਜੀ, ਸੇਵਾ ਤੇ ਲੱਗੇ। ਪੈਸੇ ਦੀ ਬਣਾ ਦੀ।
ਹਾਂਜੀ, ਜਰੂਰ ਜੀ ਜਰੂਰ।
ਪੈਸੇ ਦੀ ਬਣਾ ਦੀ। ਯਾਰ ਕਿਉਂ ਆਪਾਂ ਨੂੰ?
ਅੱਛਾ, 10ਵਾਂ ਹਿੱਸਾ ਪਾਇਆ ਕਿ ਨਹੀਂ ਦਸਵਾਂ ਦਾ? ਹਾਂਜੀ।
ਲੈ ਲੈ ਦੁੱਧ ਲੈ ਲੈ ਬਾਈ, ਲੈ ਲੈ, ਲੈ ਯਾਰ।
ਧੰਨਵਾਦ, ਧੰਨਵਾਦ ਵੀਰੇ, ਧੰਨਵਾਦ।
ਹਾਂਜੀ, ਆ ਗਏ, ਆ ਗਿਆ ਤਾਇਆ, ਤੁਹਾਡੇ ਬੰਨੀ ਵੀ ਜ਼ਰੂਰ ਆਵਾਂਗੇ। ਠੀਕ ਹੈ ਬਾਈ ਜੀ, ਸਾਰਿਆਂ ਦੀ ਬਣਾਈ ਜਾਂਦੇ ਆ। ਹੋਰ ਭਾਈ ਸਾਧ ਸੰਗਤ ਜੀ ਵਧੀਆ ਹੋ? ਠੀਕ ਹੈ ਜੀ। ਛਕੋ ਲੰਗਰ ਕਿ ਛਕ ਹਟੇ? ਚਲੋ ਵਧੀਆ, ਸਿਹਤਾਂ ਬਚੇ ਠੰਡ ਤੋਂ। ਚਲੋ ਚੰਗੀ ਗੱਲ ਹੈ ਜੀ, ਅੱਜ ਤਾਂ ਸੋਹਣੀ ਧੁੱਪ ਨਿਕਲੀ ਹੋਈ ਆ। ਚਲੋ ਵਧੀਆ, ਰੇਹ ਸਪਰੇਅ ਪਾਈ ਜਾਂਦੀ ਹੈ ਕਿ ਨਹੀਂ ਧੁੱਪ ਵਾਲੇ ਦਿਨ? ਧੁੰਦ ਵੀ ਚੰਗੀ ਹੈ ਵੈਸੇ। ਹਾਂਜੀ। ਚੱਲ ਵੀ ਸੇਵਾਦਾਰਾ, ਇੱਥੇ ਰੱਖ ਲੈ ਕਰਾਂ, ਫਿਰ ਚੱਕ ਕੇ ਧਰ ਦੇਂਗੇ।
ਆਵਾਜ਼ ਮਾਰ ਲਾ।
ਸ਼ਾਬਾਸ਼ ਭਾਈ।
ਆਪੇ ਤੁਹਾਨੂੰ ਕਰਨਾ ਇੱਥੇ।
ਅੰਦਰ ਕਰ ਦਿੰਨੇ ਆ।
ਅੰਦਰ ਕਰਾ।
ਇਹ ਤਾਂ ਸੀ ਪਿੰਡ ਦੀ ਸਾਧ ਸੰਗਤ ਵੱਲੋਂ ਰਲ ਮਿਲ ਕੇ ਲੰਗਰ ਲਾਇਆ ਗਿਆ ਸੀ ਦੁੱਧ ਦਾ ਆਪਣੀ ਸੜਕ ਦੇ ਉੱਪਰ, ਇੱਥੇ ਆਉਂਦੇ ਜਾਂਦੇ ਰਾਹੀਆਂ ਵਾਸਤੇ। ਤੇ ਧੰਨਵਾਦ ਭਾਈ ਸਾਰਿਆਂ ਨੇ ਜਿਹੜੇ ਨੇ ਸੇਵਾ 'ਚ ਹਿੱਸਾ ਪਾਇਆ। ਤੇ ਇਸੇ ਦੇ ਨਾਲ ਹੀ ਸਮਾਪਤ ਆ ਆਪਣੀ ਅੱਜ ਦੀ ਕਹਾਣੀ। ਤੇ ਮੱਝਾਂ ਨੂੰ ਨੀਰਾ ਚਾਰਾ ਪਾ ਲਿਆ ਤੇ ਹੁਣ ਜਿੰਮ ਦੀ ਡਿਊਟੀ ਤੇ ਜਾਂਦੇ ਆ, ਬਸ ਨਹਾ ਧੋ ਲਏ। ਤੇ ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ, like ਜ਼ਰੂਰ ਕਰ ਦਿਓ ਬਲੌਗ, ਨਵੇਂ channel ਤੇ subscribe ਕਰ ਲਿਓ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੰਨਵਾਦ ਜੀ ਸਭ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ ਤੇ ਜੁੜੇ ਰਹੋ channel ਦੇ ਨਾਲ। ਜਿਨ੍ਹਾਂ ਨੇ channel subscribe ਨਹੀਂ ਕਰਿਆ ਹਾਲੇ ਤੱਕ, ਮੇਰੀ ਫੋਟੋ ਤੇ ਕਲਿੱਕ ਕਰਕੇ ਮੇਰਾ channel ਲਾਜ਼ਮੀ subscribe ਕਰ ਲਿਓ ਤੇ ਨਾਲ ਹੀ ਖੱਬੇ ਪਾਸੇ ਤੇ ਸੱਜੇ ਪਾਸੇ ਵਾਲੇ ਇਹ ਦੋਨੇ ਵੀਡੀਓ ਵੀ ਜ਼ਰੂਰ ਦੇਖਿਓ ਤੇ ਵੀਡੀਓ ਨੂੰ like ਕਰਨਾ ਭੁੱਲਿਓ ਨਾ। ਮਿਲਦੇ ਹਾਂ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ ਜੀ।